ਸਤਿ ਸ਼੍ਰੀ ਅਕਾਲ ਦੋਸਤੋ, ਨਿੱਘਾ ਸਵਾਗਤ। ਇਸ ਵੇਲੇ ਦੀ ਵੱਡੀ ਖਬਰ, ਖੁਸ਼ੀ ਦੀ ਖਬਰ ਕਿ ਇੰਡੀਅਨ ਟੀਮ ਜ਼ਿੰਬਾਬਵੇ ਦੇ ਵਿੱਚ, ਜ਼ਿੰਬਾਬਵੇ ਦੇ ਸ਼ਹਿਰ ਹਰਾਰੇ ਦੇ ਵਿੱਚ ਇੱਕ ਚਾਰ ਦੇ ਫਰਕ ਦੇ ਨਾਲ ਸੀਰੀਜ਼ ਜਿੱਤ ਚੁੱਕੀ ਹੈ ਜੀ। ਪੰਜ ਮੈਚਾਂ ਦੀ ਸੀਰੀਜ਼ ਸੀ, ਜਿਹਦੇ ਵਿੱਚੋਂ ਇੱਕ ਚਾਰ ਦੇ ਫਰਕ ਦੇ ਨਾਲ ਇੰਡੀਆ ਨੇ ਜ਼ਿੰਬਾਬਵੇ ਨੂੰ ਹਰਾਇਆ ਏ। ਜੇ ਗੱਲ ਕਰੀਏ, ਦੋ ਹਜ਼ਾਰ ਚੌਵੀ ਜਿਹੜਾ ਏ ਉਹ ਇੰਡੀਅਨ ਕ੍ਰਿਕਟ ਟੀਮ ਵਾਸਤੇ ਬੜਾ ਹੀ ਭਾਗਾਂ ਵਾਲਾ ਚੜ੍ਹਿਆ ਏ। ਯਾਨੀ ਕਿ ਜੇ ਗੱਲ ਕਰੀਏ, ਜੇ ਮਹੀਨਾ ਨਹੀਂ ਹੋਇਆ, ਉਨੱਤੀ ਜੂਨ ਨੂੰ ਵਰਲਡ ਕੱਪ ਦੇ ਵਿੱਚ ਇੰਡੀਅਨ ਟੀਮ ਜਿਹੜੀ ਹੈ ਉਹ ਜੇਤੂ ਰਹਿੰਦੀ ਹੈ ਔਰ ਉਸ ਤੋਂ ਬਾਅਦ ਅਜੇ ਕੱਲ੍ਹ ਹੀ ਤੇਰਾਂ ਜੁਲਾਈ ਲੰਘ ਕੇ ਗਈ ਹੈ, ਯੁਵਰਾਜ ਸਿੰਘ ਦੀ ਕਪਤਾਨੀ ਦੇ ਵਿੱਚ ਵਰਲਡ ਚੈਂਪੀਅਨਸ਼ਿਪ ਲੀਜੈਂਡ ਦੇ ਵਿੱਚ ਪਾਕਿਸਤਾਨ ਨੂੰ ਹਰਾ ਕੇ ਇਹ ਵੱਡਾ ਖਿਤਾਬ ਇੰਡੀਅਨ ਟੀਮ ਨੇ ਜਿੱਤਿਆ ਹੈ ਜੀ। ਔਰ ਉਸ ਤੋਂ ਇਲਾਵਾ ਅੱਜ ਜੇ ਚੌਦਾਂ ਦੀ ਗੱਲ ਕਰੀਏ ਤੇ ਚੌਦਾਂ ਤਰੀਕ ਨੂੰ ਜ਼ਿੰਬਾਬਵੇ ਦੇ ਵਿੱਚ ਵੱਡੇ ਫਰਕ ਦੇ ਨਾਲ ਬਤਾਲੀ ਰਨ, ਬਤਾਲੀ ਸਕੋਰ ਦੇ ਨਾਲ ਜੇਤੂ ਰਹੀ ਏ ਇੰਡੀਅਨ ਕ੍ਰਿਕਟ ਟੀਮ। ਇੱਕ ਸੌ ਸਤਾਹਠ ਸਕੋਰ ਸੀ ਤੇ ਛੇ ਆਊਟ ਸੀ, ਜਦ ਕਿ ਜ਼ਿੰਬਾਬਵੇ ਨੂੰ ਇੱਕ ਸੌ ਪੱਚੀ ਤੇ ਆਲ ਆਊਟ ਤੇ ਰਨ ਆਊਟ ਕਰ ਦਿੱਤਾ, ਆਊਟ ਕਰ ਦਿੱਤਾ। ਵਿਕਟ ਕੀਪਿੰਗ ਦੇ ਵਿੱਚ, ਕੈਚਿੰਗ ਦੇ ਵਿੱਚ ਆਊਟ ਕਰਕੇ ਇੰਡੀਅਨ ਟੀਮ ਜਿਹੜੀ ਹੈ ਉਹ ਜੇਤੂ ਰਹੀ ਹੈ ਜੀ। ਔਰ ਉਹ ਤੋਂ ਵੀ ਵੱਡੀ ਮਾਣ ਦੀ ਗੱਲ ਹੈ, ਖੁਸ਼ੀ ਦੀ ਗੱਲ ਹੈ ਪੰਜਾਬੀਆਂ ਵਾਸਤੇ ਕਿ ਸ਼ੁਭਮਨ ਗਿੱਲ ਦੀ ਅਗਵਾਈ ਦੇ ਵਿੱਚ ਇਹ ਜਿਹੜਾ ਹੈ ਉਹ ਮੈਚ ਖੇਡਿਆ ਗਿਆ ਸੀ। ਔਰ ਉਸ ਤੋਂ ਇਲਾਵਾ ਜੇ ਗੱਲ ਕਰੀਏ, ਵਰਲਡ ਚੈਂਪੀਅਨਸ਼ਿਪ ਲੀਗ ਦੇ ਵਿੱਚ ਯੁਵਰਾਜ ਸਿੰਘ, ਹਰਭਜਨ ਸਿੰਘ, ਗੁਰਕੀਰਤ ਮਾਨ ਤੇ ਅਨੁਰੀਤ ਸਿੰਘ ਉਹ ਖੇਡੇ ਸਨ। ਵਰਲਡ ਕੱਪ ਦੇ ਵਿੱਚ ਅਰਸ਼ਦੀਪ ਸਿੰਘ, ਜਸਪ੍ਰੀਤ ਸਿੰਘ, ਵਿਰਾਟ ਕੋਹਲੀ ਤੇ ਹੁਣ ਜ਼ਿੰਬਾਬਵੇ ਦੇ ਵਿੱਚ ਸ਼ੁਭਮਨ ਗਿੱਲ, ਅਭਿਸ਼ੇਕ ਸ਼ਰਮਾ ਜੋ ਕਿ ਅੰਮ੍ਰਿਤਸਰ ਤੋਂ ਹੈ। ਸਾਰਿਆਂ ਪੰਜਾਬੀਆਂ ਵੱਲੋਂ ਬੜਾ ਵੱਡਾ ਅਹਿਮ ਯੋਗਦਾਨ ਜਿਹੜਾ ਹੈ ਉਹ ਕ੍ਰਿਕਟ ਟੀਮ ਦੇ ਵਿੱਚ ਦਿੱਤਾ ਗਿਆ ਹੈ ਤੇ ਮਾਣ ਹੈ ਸਾਨੂੰ ਪੰਜਾਬੀ ਹੋਣ ਤੇ ਤੇ ਇਹਨਾਂ ਪੰਜਾਬੀਆਂ ਦੇ ਉੱਤੇ ਜਿਨ੍ਹਾਂ ਨੇ ਵਧੀਆ ਕਾਰਗੁਜ਼ਾਰੀ ਕੀਤੀ ਹੈ ਜੀ। ਵਧੇਰੇ ਜਾਣਕਾਰੀ ਲਈ ਸਾਡੇ ਨਾਲ ਜੁੜੇ ਰਹੋ ਤੇ ਦੇਖਦੇ ਰਹੋ ਤੁਹਾਡਾ ਆਪਣਾ Majhel TV.